ਅੱਜ ਆਪਾਂ ਬਣਾਵਾਂਗੇ ਖੀਰੇ ਦੇ ਬਹੁਤ ਹੀ ਵਧੀਆ ਦੋ ਤਰ੍ਹਾਂ ਦੇ ਰਾਇਤੇ। ਇੱਕ ਰਾਇਤਾ ਆਪਾਂ ਬਣਾਵਾਂਗੇ ਸਪੈਸ਼ਲ ਮਸਾਲੇ ਦੇ ਨਾਲ ਤੇ ਦੂਸਰਾ ਰਾਇਤਾ ਬਣਾਵਾਂਗੇ ਤੜਕੇ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Punjabi veg masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਰਾਇਤੇ ਬਣਾਉਣੇ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਮਿਕਸੀ ਦਾ ਇੱਕ ਗ੍ਰਾਈਂਡਰ ਜਾਰ ਤੇ ਇਹਦੇ ਵਿੱਚ ਪਾਵਾਂਗੇ ਦੋ ਤੋਂ ਤਿੰਨ ਤੁਰੀਆਂ ਲਸਣ ਦੀਆਂ, ਅੱਧਾ ਕੁ ਇੰਚ ਅਦਰਕ, ਇੱਕ ਹਰੀ ਮਿਰਚ, ਪੰਦਰਾਂ ਤੋਂ ਵੀਹ ਪੱਤੇ ਪੁਦੀਨੇ ਦੇ, ਥੋੜਾ ਜਿਹਾ ਹਰਾ ਧਨੀਆ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਅਚਾਰੀ ਰਾਈ, ਜਿਹੜੀ ਪੀਲੀ ਵਾਲੀ ਸਰੋਂ ਹੁੰਦੀ ਹੈ। ਇਹਦੀ ਜਗ੍ਹਾ ਤੁਸੀਂ ਕਾਲੀ ਵਾਲੀ ਸਰੋਂ ਵੀ ਪਾ ਸਕਦੇ ਹੋ, ਜਿਹੜੀ ਤੁਹਾਡੇ ਕੋਲ ਘਰ 'ਚ ਹੋਵੇ ਉਹ ਪਾ ਲਵੋ। ਤੇ ਚਮਚ ਦਾ ਚੌਥਾ ਹਿੱਸਾ ਜੀਰਾ ਵੀ ਪਾਵਾਂਗੇ ਤੇ ਥੋੜੀ ਜਿਹੀ ਪਾਵਾਂਗੇ ਸੌਂਫ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲੂਣ ਤੇ ਚਮਚ ਦਾ ਚੌਥਾ ਹਿੱਸਾ ਹੀ ਕਾਲਾ ਲੂਣ ਵੀ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਲਾਲ ਮਿਰਚਾਂ ਦਾ ਤੇ ਨਾਲ ਹੀ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਇਹਦੇ ਵਿੱਚ ਨਾ ਆਪਾਂ ਬੇਸ਼ੱਕ ਸਾਬਤ ਜੀਰਾ ਪਾਇਆ ਹੈ, ਫਿਰ ਵੀ ਇਹ ਭੁੰਨਿਆ ਤੇ ਪੀਸਿਆ ਹੋਇਆ ਜੀਰਾ ਜ਼ਰੂਰ ਪਾਣਾ ਹੈ, ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਰਾਇਤੇ ਦੇ ਵਿੱਚ। ਤੇ ਇਹਦੇ ਵਿੱਚ ਨਾ ਇੱਕ ਜਾਂ ਦੋ ਪਿੰਚ ਆਪਾਂ ਹਲਦੀ ਦਾ ਵੀ ਪਾਵਾਂਗੇ ਦਹੀਂ ਨੂੰ ਵਧੀਆ ਜਿਹਾ ਕਲਰ ਦੇਣ ਵਾਸਤੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਹੁਣ ਆਪਾਂ ਕਰ ਲਵਾਂਗੇ ਇਕੱਠਾ ਹੀ ਗ੍ਰਾਈਂਡ। ਤੇ ਵੇਖੋ ਜੀ, ਇਹਨੂੰ ਮਸਾਲੇ ਨੂੰ ਨਾ ਇਸ ਤਰ੍ਹਾਂ ਦਾ ਹਲਕਾ ਜਿਹਾ ਦਰਦਰਾ ਗ੍ਰਾਈਂਡ ਕਰ ਲੈਣਾ ਹੈ। ਇਸ ਤਰ੍ਹਾਂ ਦਾ ਕੀਤਾ ਹੈ ਮੈਂ, ਦੇਖੋ ਹੈ ਨਾ, ਇਹ ਬਹੁਤ ਹੀ ਵਧੀਆ ਮਸਾਲਾ ਤਿਆਰ ਹੋਇਆ ਹੈ। ਇਹਦਾ ਸਵਾਦ ਰਾਇਤੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਆਪਾਂ ਇੱਥੇ ਲਵਾਂਗੇ ਤਿੰਨ ਖੀਰੇ, ਦੋ ਇਹ ਵਾਲੇ ਤੇ ਇੱਕ ਹਰਾ ਵਾਲਾ। ਠੀਕ ਹੈ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਇਹ ਜਿਹੜੇ ਦੋਨੋਂ ਖੀਰੇ ਨੇ ਨਾ, ਇਹਨਾਂ ਨੂੰ ਪਹਿਲਾਂ ਛਿੱਲਾਂਗੇ ਤੇ ਫਿਰ ਇਹਦੀ ਰਾਇਤੇ 'ਚ ਵਰਤੋਂ ਕਰਾਂਗੇ ਤੇ ਇਹਨੂੰ ਬਿਨਾਂ ਛਿੱਲੇ ਹੀ ਯੂਜ਼ ਕਰਾਂਗੇ। ਤੇ ਖੀਰਿਆਂ ਨੂੰ ਛਿੱਲਣ ਤੋਂ ਬਾਅਦ ਨਾ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਤੇ ਕੱਦੂਕਸ ਜਿਹੜਾ ਆਪਾਂ ਇੱਥੇ ਲੈਣਾ ਹੈ ਨਾ, ਉਹ ਬਰੀਕ ਵਾਲਾ ਨਹੀਂ ਹੋਣਾ ਚਾਹੀਦਾ, ਜਾਂ ਤੇ ਮੋਟਾ ਹੋਵੇ ਤੇ ਜਾਂ ਫਿਰ ਜਿਹੜਾ ਨਾਰਮਲ ਹੁੰਦਾ ਜਿੱਦਾਂ ਦਾ ਕਿ ਮੇਰੇ ਕੋਲ ਹੈ। ਤੇ ਖੀਰੇ ਦਾ ਰਾਇਤਾ ਬਣਾਉਣ ਵਾਸਤੇ ਨਾ ਆਪਾਂ ਕੋਸ਼ਿਸ਼ ਇਹੀ ਕਰਾਂਗੇ ਕਿ ਜਿਹੜੇ ਖੀਰੇ ਲੈਣੇ ਨੇ ਨਾ, ਉਹ ਇੱਕਦਮ ਤਾਜ਼ੇ ਹੋਣ ਤੇ ਪਤਲੇ ਹੋਣ। ਮੋਟੇ ਖੀਰਿਆਂ ਦੇ ਵਿੱਚ ਕੀ ਹੁੰਦਾ ਹੈ ਕਿ ਬੀ ਜਿਹੜੇ ਨੇ ਨਾ ਉਹ ਬਹੁਤ ਜ਼ਿਆਦਾ ਹੁੰਦੇ ਨੇ। ਤੇ ਹੁਣ ਇਹ ਕੱਦੂਕਸ ਕੀਤੇ ਹੋਏ ਖੀਰੇ ਨੂੰ ਨਾ ਆਪਾਂ ਹੱਥ ਨਾਲ ਪੋਲਾ ਪੋਲਾ ਜਿਹਾ ਨਿਚੋੜ ਲਵਾਂਗੇ, ਬਹੁਤਾ ਘੁੱਟ ਕੇ ਨਹੀਂ ਨਿਚੋੜਨਾ। ਜੇਕਰ ਨਹੀਂ ਨਿਚੋੜਾਂਗੇ ਨਾ ਤੇ ਇਹਦੇ ਵਿੱਚ ਜਿਹੜਾ ਪਾਣੀ ਹੁੰਦਾ ਨਾ ਖੀਰੇ 'ਚ, ਉਹਦੇ ਨਾਲ ਰਾਇਤਾ ਪਤਲਾ ਹੋ ਜਾਏਗਾ। ਤੇ ਦੇਖੋ ਜੀ, ਮੈਂ ਹਲਕਾ ਜਿਹਾ ਨਿਚੋੜਿਆ, ਪੂਰਾ ਪਾਣੀ ਇਹਦਾ ਨਹੀਂ ਕੱਢਿਆ। ਤੇ ਇਹ ਜਿਹੜਾ ਹਰਾ ਵਾਲਾ ਖੀਰਾ ਹੈ ਨਾ, ਇਹਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ, ਇਹਨੂੰ ਕੱਦੂਕਸ ਨਹੀਂ ਕਰਨਾ। ਤੇ ਇੱਥੇ ਮੈਂ ਖੀਰੇ ਨੂੰ ਬਰੀਕ ਬਰੀਕ ਕੱਟ ਲਿਆ ਤੇ ਇਹ ਵਾਲਾ ਖੀਰਾ ਪਾਉਣ ਨਾਲ ਨਾ ਰਾਇਤੇ ਦਾ ਕਲਰ ਬਹੁਤ ਵਧੀਆ ਲੱਗੇਗਾ। ਤੇ ਹੁਣ ਆਪਾਂ ਇੱਥੇ ਲਵਾਂਗੇ ਦੋ ਕੱਪ ਗਾੜਾ ਤੇ ਤਾਜ਼ਾ ਦਹੀਂ। ਤੇ ਦਹੀਂ ਆਪਾਂ ਇੱਥੇ ਕੋਈ ਵੀ ਲੈ ਸਕਦੇ ਹਾਂ, ਘਰ ਦਾ ਜਾਂ ਬਾਜ਼ਾਰ ਦਾ, ਜਿਹੜਾ ਤੁਹਾਨੂੰ ਈਜ਼ੀਲੀ ਮਿਲ ਜਾਵੇ। ਠੀਕ ਹੈ, ਤੇ ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਸ ਦਹੀਂ ਨੂੰ ਰਿੜਕ ਲਵਾਂਗੇ। ਇਹਨੂੰ ਭਾਵੇਂ ਮਧਾਣੀ ਨਾਲ ਰਿੜਕੋ, ਹੈਂਡ ਬਲੈਂਡਰ ਨਾਲ, ਜਾਂ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਬਸ ਰਿੜਕ ਕੇ ਇਹਦਾ ਸਮੂਥ ਬੈਟਰ ਬਣਾ ਲੈਣਾ, ਬਿਲਕੁਲ ਸਮੂਥ ਕਰ ਲੈਣਾ ਇਹਨੂੰ, ਯਾਨੀ ਕਿ ਇਹਦੇ ਵਿੱਚ ਦਹੀਂ ਦੀਆਂ ਫੁੱਟੀਆਂ ਨਹੀਂ ਰਹਿਣੀਆਂ ਚਾਹੀਦੀਆਂ।
ਤੇ ਹੁਣ ਇਸ ਰਿੜਕੇ ਹੋਏ ਦਹੀਂ ਦੇ ਵਿੱਚ ਆਪਾਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਇੱਕ ਖੀਰਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਕੱਟਿਆ ਹੋਇਆ ਹਰਾ ਵਾਲਾ ਖੀਰਾ, ਯਾਨੀ ਕਿ ਜਿਹੜਾ ਮੈਂ ਕੱਟ ਕੇ ਰੱਖਿਆ ਸੀ ਨਾ, ਉਹਦੇ ਵਿੱਚੋਂ ਅੱਧਾ ਇਹਦੇ ਵਿੱਚ ਪਾ ਦਿੱਤਾ ਹੈ ਤੇ ਅੱਧਾ ਦੂਸਰੇ ਰਾਇਤੇ ਵਾਸਤੇ ਰੱਖ ਲਿਆ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇਹ ਗ੍ਰਾਈਂਡ ਕਰਕੇ ਤਿਆਰ ਕੀਤਾ ਹੋਇਆ ਸਪੈਸ਼ਲ ਮਸਾਲਾ। ਤੇ ਇਹ ਮਸਾਲਾ ਨਾ ਮੈਂ ਦੋ ਕੱਪ ਦਹੀਂ ਵਾਸਤੇ ਹੀ ਬਣਾ ਕੇ ਤਿਆਰ ਕੀਤਾ ਸੀ। ਤੇ ਤੁਸੀਂ ਚਾਹੋ ਤਾਂ ਇਹ ਵਾਲਾ ਮਸਾਲਾ ਜ਼ਿਆਦਾ ਕੁਆਂਟੀਟੀ 'ਚ ਬਣਾ ਕੇ ਵੀ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਤੇ ਦਹੀਂ ਜਾਂ ਰਾਇਤਾ ਜਿਹੜਾ ਹੈ ਨਾ, ਇਹਨੂੰ ਆਪਣੀ ਡਾਈਟ ਵਿੱਚ ਸਾਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਇਹ ਹੈਲਦੀ ਵੀ ਹੁੰਦਾ ਹੈ ਤੇ ਨਾਲੇ ਖਾਣੇ ਦੇ ਸਵਾਦ ਨੂੰ ਵੀ ਵਧਾਉਂਦਾ ਹੈ ਤੇ ਨਾਲੇ ਡਾਈਜੈਸਟ ਵੀ ਕਰਦਾ ਹੈ ਖਾਣੇ ਨੂੰ। ਤੇ ਗਰਮੀਆਂ ਵਿੱਚ ਤਾਂ ਦਹੀਂ ਜਾਂ ਰਾਇਤਾ ਸਾਨੂੰ ਜ਼ਰੂਰ ਖਾਣਾ ਚਾਹੀਦਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਹਦੇ ਵਿੱਚ ਮੈਂ ਸਾਰੇ ਮਿਰਚ ਮਸਾਲੇ, ਨਮਕ ਸਭ ਕੁਝ ਇਕੱਠਾ ਹੀ ਪਾ ਦਿੱਤਾ ਤੇ ਆਪਾਂ ਨੂੰ ਹੁਣ ਉੱਪਰੋਂ ਕੋਈ ਵੀ ਚੀਜ਼ ਪਾਉਣ ਦੀ ਲੋੜ ਨਹੀਂ ਹੈ। ਤੇ ਇੱਕ ਮਸਾਲੇ ਦੇ ਵਿੱਚ ਹੀ ਸਾਰੇ ਮਸਾਲੇ ਇਹਦੇ ਵਿੱਚ ਆ ਗਏ ਨੇ। ਤੇ ਪਾਣੀ ਆਪਾਂ ਦਹੀਂ ਵਿੱਚ ਨਹੀਂ ਪਾਣਾ, ਕਿਉਂਕਿ ਖੀਰਾ ਵੀ ਪਾਣੀ ਛੱਡਦਾ, ਇਹਦੇ ਵਿੱਚ ਵੀ ਪਾਣੀ ਹੁੰਦਾ ਹੀ ਹੈ, ਕੁਦਰਤੀ ਪਾਣੀ ਹੁੰਦਾ ਹੈ। ਤੇ ਇਸ ਕਰਕੇ ਜੇ ਪਾਣੀ ਪਾਵਾਂਗੇ ਤੇ ਦਹੀਂ ਪਤਲਾ ਹੋ ਜਾਏਗਾ। ਤੇ ਇੱਥੇ ਨਾ ਜਦੋਂ ਆਪਾਂ ਸਰਵ ਕਰਨਾ ਹੈ ਜਾਂ ਜਦੋਂ ਖਾਣ ਲੱਗਣਾ ਹੈ ਨਾ, ਉਦੋਂ ਹੀ ਆਪਾਂ ਦਹੀਂ ਦੇ ਵਿੱਚ ਖੀਰਾ ਤੇ ਮਸਾਲਾ ਪਾ ਕੇ ਤਿਆਰ ਕਰਨਾ ਹੈ। ਪਹਿਲਾਂ ਦਹੀਂ ਰਿੜਕ ਕੇ ਤਿਆਰ ਕਰਕੇ ਰੱਖ ਲਵੋ ਤੇ ਜਿਹੜੇ ਮਸਾਲੇ ਔਰ ਖੀਰੇ ਨਾ ਉਸੇ ਟਾਈਮ ਹੀ ਪਾਣਾ ਜਦੋਂ ਆਪਾਂ ਖਾਣਾ ਹੈ, ਠੀਕ ਹੈ। ਤੇ ਇਹ ਲਓ ਜੀ, ਹੁਣ ਸਾਡਾ ਇਹ ਬਹੁਤ ਹੀ ਵਧੀਆ ਪਹਿਲੀ ਤਰ੍ਹਾਂ ਦਾ ਇੱਕ ਸਪੈਸ਼ਲ ਮਸਾਲੇ ਨਾਲ ਬਣਿਆ ਹੋਇਆ ਖੀਰੇ ਦਾ ਰਾਇਤਾ ਤਿਆਰ ਹੈ। ਤੇ ਰਾਇਤਾ ਜਿਹੜਾ ਬਹੁਤ ਹੀ ਵਧੀਆ ਬਣਿਆ ਹੈ। ਇਹਨੂੰ ਤੁਸੀਂ ਪ੍ਰਸ਼ਾਦੇ ਨਾਲ ਖਾਓ, ਪਰੌਂਠੇ ਨਾਲ ਖਾਓ, ਚੌਲਾਂ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਦਾ ਹੈ। ਇੱਕ ਰਾਇਤਾ ਤੇ ਸਾਡਾ ਤਿਆਰ ਹੋ ਗਿਆ। ਤੇ ਹੁਣ ਦੂਸਰੀ ਤਰ੍ਹਾਂ ਦਾ ਖੀਰੇ ਦਾ ਰਾਇਤਾ ਬਣਾਉਣ ਵਾਸਤੇ ਆਪਾਂ ਇੱਥੇ ਲਵਾਂਗੇ ਦੋ ਕੱਪ ਤਾਜ਼ਾ ਤੇ ਫੈਟਿਆ ਹੋਇਆ ਦਹੀਂ। ਤੇ ਹੁਣ ਇਸ ਫੈਟੇ ਹੋਏ ਦਹੀਂ ਦੇ ਵਿੱਚ ਆਪਾਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਇੱਕ ਖੀਰਾ, ਜਿਹੜਾ ਆਪਾਂ ਪਹਿਲਾਂ ਕੱਦੂਕਸ ਕੀਤਾ ਸੀ ਨਾ, ਉਹੀ ਵਾਲਾ। ਤੇ ਨਾਲ ਹੀ ਪਾਵਾਂਗੇ ਇਹ ਕੱਟਿਆ ਹੋਇਆ ਹਰਾ ਵਾਲਾ ਖੀਰਾ। ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਇਹ ਭੁੱਜੀ ਹੋਈ ਤੇ ਮੋਟੀ-ਮੋਟੀ ਕੁੱਟੀ ਹੋਈ ਮੂੰਗਫਲੀ। ਇੱਥੇ ਨਾ ਮੈਂ ਮੂੰਗਫਲੀ ਨੂੰ ਡਰਾਈ ਰੋਸਟ ਕਰਕੇ, ਠੰਡਾ ਕਰਕੇ, ਛਿਲਕਾ ਲਾਹ ਕੇ ਤੇ ਇਸ ਤਰ੍ਹਾਂ ਦਾ ਮੋਟਾ-ਮੋਟਾ ਕੁੱਟ ਲਿਆ। ਤੇ ਨਾਲ ਹੀ ਪਾ ਦਵਾਂਗੇ ਇੱਕ ਬਰੀਕ ਬਰੀਕ ਕੱਟੀ ਹੋਈ ਹਰੀ ਮਿਰਚ। ਇੱਥੇ ਮੈਂ ਇੱਕ ਹਰੀ ਮਿਰਚ ਪਾਈ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜ਼ਿਆਦਾ ਵੀ ਪਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲੂਣ, ਜਾਂ ਆਪਣੇ ਟੇਸਟ ਦੇ ਮੁਤਾਬਿਕ ਵੀ ਲੂਣ ਪਾ ਸਕਦੇ ਹੋ। ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਕਾਲਾ ਲੂਣ। ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਇੰਨਾ ਹੀ ਪਾਵਾਂਗੇ ਭੁੰਨਿਆ ਤੇ ਪੀਸਿਆ ਹੋਇਆ ਜੀਰਾ। ਇਹ ਜੀਰਾ ਤਾਂ ਬਹੁਤ ਅੱਛਾ ਹੁੰਦਾ ਡਾਈਜੈਸ਼ਨ ਵਾਸਤੇ ਰਾਇਤੇ ਜਿਹਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ। ਤੇ ਸਾਰੀਆਂ ਚੀਜ਼ਾਂ ਦੇ ਨਾਲ ਹੀ ਪਾ ਦੇਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੁਸੀਂ ਚਾਹੋ ਤਾਂ ਇੱਥੇ ਪੁਦੀਨੇ ਦੇ ਪੱਤੇ ਵੀ ਬਰੀਕ ਕੱਟ ਕੇ ਪਾ ਸਕਦੇ ਹੋ।
ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਤੇ ਇਸ ਤਰ੍ਹਾਂ ਮੂੰਗਫਲੀ ਪਾ ਕੇ, ਯਾਨੀ ਕਿ ਭੁੱਜੀ ਹੋਈ ਮੋਟੀ-ਮੋਟੀ ਕੁੱਟੀ ਹੋਈ ਮੂੰਗਫਲੀ ਪਾ ਕੇ ਤੁਸੀਂ ਰਾਇਤਾ ਬਣਾ ਕੇ ਖਾਓ, ਤੁਹਾਨੂੰ ਬਹੁਤ ਹੀ ਸਵਾਦ ਲੱਗੇਗਾ। ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਰਾਇਤੇ ਵਿੱਚ। ਤੇ ਬਸ ਇਸ ਤਰ੍ਹਾਂ ਹੀ ਦਹੀਂ ਤਿਆਰ ਕਰਕੇ ਰੱਖ ਲਵੋ ਤੇ ਇਹਦੇ ਵਿੱਚ ਲੂਣ ਮਿਰਚਾਂ ਜਿਹੜੀਆਂ ਵੀ ਪਾਣੀਆਂ ਨੇ, ਖਾਸ ਕਰ ਨਮਕ ਤੇ ਖੀਰਾ, ਉਸ ਟਾਈਮ ਹੀ ਪਾਓ ਜਦੋਂ ਆਪਾਂ ਖਾਣ ਲੱਗਣਾ ਹੈ। ਤੇ ਚੰਗੀ ਤਰ੍ਹਾਂ ਮਿਕਸ ਹੋ ਗਿਆ ਜੀ, ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਹੁਣ ਇਹਨੂੰ ਲਾਵਾਂਗੇ ਇੱਕ ਛੋਟਾ ਜਿਹਾ ਤੜਕਾ। ਤੇ ਤੜਕਾ ਲਾਉਣ ਵਾਸਤੇ ਇੱਕ ਛੋਟੇ ਜਿਹੇ ਤੜਕਾ ਪੈਨ ਦੇ ਵਿੱਚ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਤੇਲ ਦਾ ਤੇ ਇਹਨੂੰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ, ਛੋਟਾ ਵਾਲਾ ਅੱਧਾ ਚਮਚ ਛੋਟੀ ਵਾਲੀ ਰਾਈ ਦਾ, ਤੇ ਨਾਲ ਹੀ ਪਾ ਦੇਵਾਂਗੇ ਅੱਧਾ ਚਮਚ ਜੀਰਾ ਤੇ ਬਿਲਕੁਲ ਥੋੜੀ ਜਿਹੀ ਪਾਵਾਂਗੇ ਹਿੰਗ। ਤੇ ਇਹ ਤੜਕੇ ਨੂੰ ਨਾ ਆਪਾਂ ਪਾ ਦੇਵਾਂਗੇ ਰਾਇਤੇ ਦੇ ਉੱਪਰ, ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਜਦੋਂ ਇਹ ਜੀਰਾ ਤੇ ਰਾਈ ਯਾਨੀ ਕਿ ਤੜਕਾ ਥੋੜਾ ਜਿਹਾ ਠੰਡਾ ਹੋ ਜਾਏਗਾ ਨਾ, ਉਦੋਂ ਆਪਾਂ ਇਹਨੂੰ ਇਹ ਤਿਆਰ ਕੀਤੇ ਹੋਏ ਰਾਇਤੇ ਦੇ ਉੱਪਰ ਪਾ ਦੇਵਾਂਗੇ। ਤੇ ਇਹਨੂੰ ਨਾ ਹੁਣ ਰਾਇਤੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਪਾਂ ਭੁੰਨਿਆ ਹੋਇਆ ਜੀਰਾ ਤੇ ਪਾਇਆ ਹੀ ਹੈ, ਤੇ ਇਹ ਸਾਬਤ ਭੁੰਨਿਆ ਹੋਇਆ ਜੀਰੇ ਦਾ ਸਵਾਦ ਵੀ ਇਹਦੇ ਵਿੱਚ ਬਹੁਤ ਹੀ ਵਧੀਆ ਆਏਗਾ। ਤੁਸੀਂ ਇਸ ਤਰ੍ਹਾਂ ਜ਼ਰੂਰ ਰਾਇਤਾ ਬਣਾਇਓ ਇੱਕ ਵਾਰੀ, ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਇਹ ਲਓ ਜੀ, ਖੀਰੇ ਦਾ ਤੜਕੇ ਵਾਲਾ ਦੂਸਰੀ ਤਰ੍ਹਾਂ ਦਾ ਰਾਇਤਾ ਵੀ ਹੋ ਗਿਆ ਤਿਆਰ। ਰਾਇਤਾ ਬਹੁਤ ਹੀ ਵਧੀਆ ਬਣਿਆ ਤੇ ਇਸ ਰਾਇਤੇ ਨੂੰ ਵੀ ਤੁਸੀਂ ਬਿਰਿਆਨੀ ਨਾਲ ਖਾਓ, ਪੁਲਾਓ ਨਾਲ ਖਾਓ, ਪਰੌਂਠਿਆਂ ਨਾਲ ਖਾਓ ਤੇ ਭਾਵੇਂ ਰੁੱਖਾ ਹੀ ਖਾਓ, ਇਹ ਬਹੁਤ ਹੀ ਸਵਾਦ ਲੱਗਦਾ ਹੈ। ਤੇ ਇਹ ਲਓ ਜੀ, ਇਹ ਤੇ ਹੋ ਗਿਆ ਸਾਡਾ ਸਪੈਸ਼ਲ ਮਸਾਲੇ ਵਾਲਾ ਖੀਰੇ ਦਾ ਰਾਇਤਾ। ਤੇ ਇਹ ਵੈ ਦੂਸਰੀ ਤਰ੍ਹਾਂ ਦਾ ਖੀਰੇ ਦਾ ਤੜਕੇ ਵਾਲਾ ਰਾਇਤਾ। ਇਹ ਦੋਨੋਂ ਹੀ ਰਾਇਤੇ ਬਹੁਤ ਹੀ ਵਧੀਆ ਨੇ ਜਾਇਕੇ ਵਿੱਚ ਤੇ ਨਾਲੇ ਹੀ ਖਾਣੇ ਦੇ ਸਵਾਦ ਨੂੰ ਵਧਾਉਣ ਵਾਲੇ ਨੇ, ਤੇ ਨਾਲੇ ਦੋਨੋਂ ਹੀ ਰਾਇਤੇ ਬਹੁਤ ਹੀ ਹੈਲਦੀ ਨੇ। ਦੋਨਾਂ ਵਿੱਚੋਂ ਜਿਹੜਾ ਤੁਹਾਨੂੰ ਚੰਗਾ ਲੱਗੇ ਉਹ ਬਣਾਓ ਤੇ ਭਾਵੇਂ ਵਾਰੀ-ਵਾਰੀ ਦੋਨੋਂ ਹੀ ਬਣਾਓ। ਤੇ ਜੇਕਰ ਰੈਸਿਪੀ ਪਸੰਦ ਆਏ ਨਾ ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ।